ਰਾਤੀ ਬਾਰਾਂ ਕੁ ਵਜੇ ਦੇ ਕਰੀਬ ਰੈਫਰਲ ਪੇਸ਼ੈਂਟ ਆਏ ਸੀਗੇ ਸਾਡੀ ਐਮਰਜੈਂਸੀ ਦੇ ਵਿੱਚ ਸਿਵਲ ਹਸਪੀਟਲ ਹੁਸ਼ਿਆਰਪੁਰ ਅ, ਭੁੰਗੇ ਤੋਂ ਰੋਡ ਸਾਈਡ ਐਕਸੀਡੈਂਟ ਵਾਲੇ। ਉਹਨਾਂ 'ਚ ਇੱਕ ਪੇਸ਼ੈਂਟ ਸੀਰੀਅਸ ਵੀ ਸੀਗਾ ਤੇ ਮੇਰੇ ਡਾਕਟਰ ਡਾਕਟਰ ਰਾਮਵੀਰ ਹੈਗੇ, ਜਿਹੜੇ ਕਿ ਡਿਊਟੀ ਤੇ ਤਾਇਨਾਤ ਸੀਗੇ। ਉਹਨਾਂ ਨੇ ਪ੍ਰੋਪਰ ਉਹਨਾਂ ਦੀ ਟ੍ਰੀਟਮੈਂਟ ਕੀਤੀ, ਫਰਸਟ ਏਡ ਦਿੱਤੀ, ਈਵਨ ਸੂਚਰਸ ਲੱਗਣ ਵਾਲੇ ਸੀ, ਟਾਂਕੇ ਲੱਗਣ ਵਾਲੇ ਸੀ, ਟਾਂਕੇ ਵੀ ਲਗਾਏ। ਬਲੱਡ ਸੈਂਪਲ ਲੈ ਕੇ ਲੈਬੋਰਟਰੀ 'ਚ ਭੇਜਿਆ, ਜਿੱਥੇ ਕਿ ਲੈਬੋਰਟਰੀ ਟੈਕਨੀਸ਼ੀਅਨ ਦੇਖਦਾ ਹੈਗਾ ਸੈਂਪਲ ਲੈਣਾ ਹੈ ਕਿ ਨਹੀਂ ਲੈਣਾ ਹੈਗਾ, ਕਿਸ ਵੇਲੇ ਉਹਨੂੰ ਪ੍ਰੋਸੈਸ ਕਰਨਾ ਹੈਗਾ, ਕਿੰਨੀ ਐਮਰਜੈਂਸੀ, ਉਹ ਡਾਕਟਰ ਦੱਸ ਦਿੰਦਾ ਉਹਨਾਂ ਨੂੰ। ਪਰ ਉਹਨਾਂ ਦੇ ਨਾਲ ਇੱਕ ਹੋਰ ਉਹਨਾਂ ਦਾ ਅਟੈਂਡੈਂਟ ਆਇਆ ਹੋਇਆ ਸੀ, ਜਿਹਨੇ ਭੋਲਾ, ਜਿਹਦਾ ਨਾਮ ਦੱਸ ਰਹੇ ਡਾਕਟਰ ਸਾਹਿਬ ਇਹ, ਜਿਹਨੇ ਕਿ ਬਹੁਤ ਜ਼ਿਆਦਾ ਉੱਥੇ ਸ਼ੋਰ ਮਚਾਇਆ ਔਰ ਵੀਡੀਓ ਬਣਾਉਣ ਲੱਗ ਪਿਆ, ਜਦ ਕਿ ਉਹਨਾਂ ਨੇ ਮਨਾ ਵੀ ਕੀਤਾ ਕਿ ਤੁਸੀਂ ਇੱਥੇ ਫੀਮੇਲ ਸਟਾਫ ਹੈ, ਉੱਥੇ ਸਟਾਫ ਨਰਸ ਖੜੀ ਹੈ, ਵੀਡੀਓਗ੍ਰਾਫੀ ਦੇ ਵਿੱਚ ਦੇਖਿਆ ਜਾ ਸਕਦਾ ਹੈ। ਤੇ ਉਹਦੇ ਵੱਲ ਮੂੰਹ ਅਹ ਕੈਮਰੇ ਦਾ ਮੂੰਹ ਕਰਕੇ ਫੋਟੋ ਬਣਾਉਣ ਲੱਗ ਪਿਆ, ਵੀਡੀਓ ਬਣਾਉਣ ਲੱਗ ਪਿਆ। ਉਹਨਾਂ ਨੇ ਰੋਕਿਆ ਤੇ ਇਹਨਾਂ ਦੇ ਨਾਲ ਵੀ ਹਾਥਾਪਾਈ ਕੀਤੀ ਔਰ ਇਹਨਾਂ ਨੂੰ ਧੱਕਾ ਦਿੰਦੇ ਹੋਏ ਬਾਹਰ ਮੇਨ ਗੇਟ ਤੱਕ ਈਵਨ ਲੈ ਗਿਆ। ਤੇ ਉਸ ਤੋਂ ਬਾਅਦ ਅਸੀਂ ਪੁਲਿਸ 'ਚ ਕੰਪਲੇਂਟ ਕੀਤੀ, ਪੁਲਿਸ ਵਾਲੇ ਆਏ ਸੀਗੇ ਤੇ ਉਹਨੂੰ ਲੈ ਗਏ। ਤੇ ਹੁਣ ਅਸੀਂ ਡਿਸਾਈਡ ਕਰਦੇ ਹਾਂ ਆਪਣੇ ਹਾਇਰ ਅਥਾਰਟੀਜ਼ ਦੇ ਨਾਲ ਕਿ ਨੈਕਸਟ ਸਟੈਪ ਕੀ ਕਰਨਾ ਹੈਗਾ।
ਬਸ ਇਹ ਆਪਾਂ ਨੈਕਸਟ ਟਾਈਮ ਇਹ ਚੀਜ਼ ਦੁਬਾਰਾ ਰਿਪੀਟ ਨਾ ਹੋਵੇ, ਇਸ ਲਈ ਸੀ ਆਪਾਂ ਬਾਕੀ ਚੀਜ਼ ਆਪਣੇ ਹਾਇਰ ਅਥਾਰਟੀ ਦੇ ਨਾਲ ਡਿਸਕਸ ਕਰਾਂਗੇ।
ਪਰ ਲੱਗਦਾ ਨਹੀਂ ਕਈ ਵਾਰ ਅ, ਡਾਕਟਰ ਸਾਹਿਬ ਤਾਂ ਆਪਣਾ ਪੂਰਾ ਕੰਮ ਉੱਥੇ ਅ, ਇਮਾਨਦਾਰੀ ਨਾਲ ਕਰਦੇ ਨੇ, ਲੋਕੀ ਆ ਕੇ ਥੋੜਾ ਜਿਹਾ ਅਗਰੈਸਿਵ ਕਰਕੇ ਕਾ- ਕੰਮ ਦੇ ਵਿੱਚ ਡਿਸਟਰਬੈਂਸ ਕਰਦੇ ਨੇ।
ਆਪਾਂ ਹਮੇਸ਼ਾ ਵੀ ਸੀ ਮੋਟਿਵ ਇਹੀ ਸੀਗਾ ਕਿ ਡਾਕਟਰ ਹਮੇਸ਼ਾ, ਕੋਈ ਵੀ ਡਾਕਟਰ ਵਧੀਆ ਤਰੀਕੇ ਨਾਲ ਕੰਮ ਕਰਦਾ ਹੁੰਦਾ, ਉਹ ਆ ਕੇ ਜੱਜ ਕਰਨਾ ਡਾਕਟਰ ਕੰਮ ਸਹੀ ਕਰ ਰਿਹਾ ਕਿ ਨਹੀਂ, ਉਹ ਬਹੁਤ ਮਾੜੀ ਗੱਲ ਹੈ। ਇਹ ਸਾਢੇ ਬਾਰਾਂ, ਤਿੰਨ ਵਜੇ, ਚਾਰ ਵਜੇ ਵੀ ਜਾਗਦੇ ਰਹੀਦਾ ਇਹਨਾਂ ਲਈ।
ਇਹ ਜੋ ਤੁਹਾਡੇ ਨਾਲ ਵਾਰਦਾਤ ਹੋਈ, ਕਿੰਨੇ ਵਜੇ ਦਾ ਟਾਈਮ ਸੀ?
ਸਾਢੇ ਬਾਰਾਂ, ਇੱਕ ਵਜੇ।
ਐਮਰਜੈਂਸੀ ਡਿਊਟੀ ਹੁੰਦੀ ਤੁਹਾਡੀ?
Emergency duty.